ਇਹਨਾਂ ਨੇ ਇੱਕ ਲੰਗੜਾ ਜਿਹਾ ਨੋਟੀਫਿਕੇਸ਼ਨ ਕਰਤਾ। ਉਸ ਤੋਂ ਪਹਿਲਾਂ ਇਹਨਾਂ ਦੇ ਵਿਧਾਇਕਾਂ ਵੱਲੋਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀਗਾ ਕਿ ਅਸੀਂ ਜਿਹੜੀ ਆ ਪੁਰਾਣੀ ਪੈਨਸ਼ਨ ਆ ਉਹ ਬਹਾਲ ਕਰਾਂਗੇ, ਤੇ ਉਸ ਤੋਂ ਬਾਅਦ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਲੰਗੜਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਕੀਤਾ ਗਿਆ ਤੇ ਇਹ ਕਹਿ ਕੇ ਕਹਿ ਕੇ ਕਿਹਾ ਗਿਆ ਕਿ ਅਸੀਂ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਹੈ ਜਿਹੜਾ ਇਹ ਦੇਖਾਂਗੇ ਕਿ ਪੁਰਾਣੀ ਪੈਨਸ਼ਨ ਹੈ ਕਿਸ ਤਰ੍ਹਾਂ ਲਾਗੂ ਕੀਤੀ ਗਈ ਹੈ। ਪਰੰਤੂ ਉਸ ਨੂੰ ਲਾਗੂ ਕਰਨ ਜਾਂ ਉਸ ਦੀਆਂ ਜਿਹੜੀਆਂ ਹਦਾਇਤਾਂ ਨੇ ਉਹ ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਹਜੇ ਤੱਕ ਕਮੇਟੀਆਂ ਬਣਾ ਬਣਾ ਕੇ ਉਹ ਬੁੱਤਾ ਸਾਰਿਆ ਜਾ ਰਿਹਾ ਹੈਗਾ ਤੇ ਉਹ ਹਦਾਇਤਾਂ ਨੇ ਜਿਹੜੀਆਂ ਹਜੇ ਤੱਕ ਹੈ ਜਿਹੜੀਆਂ ਉਹ ਜਾਰੀ ਨਹੀਂ ਕੀਤੀ ਗਈਆਂ। ਤੇ ਜਦੋਂ ਸਾਂਝੇ ਫਰੰਟ ਵੱਲੋਂ ਜਾਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਜਦੋਂ ਵੀ ਸਬ ਕਮੇਟੀ ਨਾਲ ਮੀਟਿੰਗ ਹੋਈ ਹੈ ਤਾਂ ਉਸ ਦੇ ਵਿੱਚ ਵਿੱਤ ਮੰਤਰੀ ਸਾਹਿਬ ਵੱਲੋਂ ਇਹੀ ਕਿਹਾ ਗਿਆ ਕਿ ਅਸੀਂ ਜਿਹੜੀ ਕੇਂਦਰ ਵੱਲੋਂ ਯੂਪੀਐਸ ਹੈ ਉਸ ਨੂੰ ਅਸੀਂ ਵਿਚਾਰ ਅਧੀਨ ਕਰ ਰਹੇ ਹਾਂ। ਤਾਂ ਜਿਹੜੀ ਯੂਪੀਐਸ ਹੈ ਉਹ ਟੋਟਲੀ ਐਨਪੀਐਸ ਹੈ, ਜਿਹੜੀ ਇਸ ਤੋਂ ਪਹਿਲਾਂ ਨੈਸ਼ਨਲ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਸੀ ਤੇ ਹੁਣ ਇੱਕ ਚਾਰ ਪੱਚੀ ਤੋਂ ਯੂਨੀਫਾਈਡ ਪੈਨਸ਼ਨ ਸਕੀਮ ਹੈ ਜਿਹੜੀ ਉਹ ਲਾਗੂ ਕਰਨ ਜਾ ਰਹੀ ਹੈ, ਤੇ ਪੰਜਾਬ ਸਰਕਾਰ ਉਸੇ ਪੈਨਸ਼ਨ ਸਕੀਮ ਨੂੰ ਸਾਡੇ ਤੇ ਥੋਪਣ ਜਾ ਰਹੀ ਹੈ। ਤਾਂ ਉਸ ਦੇ ਵਿਰੋਧ ਦੇ ਵਿੱਚ ਅਸੀਂ ਇਦੋਂ ਪਹਿਲਾਂ ਮੰਗ ਪੱਤਰ ਫਰੰਟ ਵੱਲੋਂ ਵਿਧਾਇਕਾਂ ਨੂੰ, ਚਾਹੇ ਉਹ ਵਿਰੋਧੀ ਧਿਰ ਦੇ ਸੀ ਚਾਹੇ ਉਹ ਸੱਤਾਧਾਰੀ ਧਿਰ ਦੇ ਸੀ, ਅਸੀਂ ਆਪਦੇ ਫਰੰਟ ਵੱਲੋਂ ਹੈ ਜਿਹੜਾ ਉਹ ਮੰਗ ਪੱਤਰ ਹੈ ਦਿੱਤਾ ਗਿਆ ਸੀ ਤੇ ਉਸ ਵਿੱਚ ਮੰਗ ਕੀਤੀ ਗਈ ਸੀ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ, ਚਾਹੇ ਉਹ ਸੰਸਦ ਦਾ ਸੈਸ਼ਨ ਹੈ ਚਾਹੇ ਵਿਧਾਨ ਸਭਾ ਦਾ, ਕਿ ਉਸ ਦੇ ਵਿੱਚ ਤੁਸੀਂ ਯੂਪੀਐਸ ਨੂੰ ਜਿਸ ਤਰ੍ਹਾਂ ਖੇਤੀ ਮੰਡੀਕਰਨ ਦਾ ਮਤਾ ਲਿਆ ਕੇ ਉਸ ਨੂੰ ਰੱਦ ਕੀਤਾ ਗਿਆ ਸੀ, ਉਸੇ ਤਰ੍ਹਾਂ ਅਸੀਂ ਮੰਗ ਕੀਤੀ ਸੀ ਕਿ ਯੂਪੀਐਸ ਨੂੰ ਰੱਦ ਕਰਕੇ ਐਨ ਓਪੀਐਸ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ ਤੇ ਮੁਲਾਜ਼ਮਾਂ ਦੇ ਜੀਪੀ ਫੰਡ ਖਾਤੇ ਹੈ ਜਿਹੜੇ ਤੁਰੰਤ ਖੋਲ ਕੇ ਉਹਨਾਂ ਦੀ ਜਿਹੜੀ ਕਟੌਤੀ ਹੈ ਮੁਲਾਜ਼ਮਾਂ ਦੀ ਉਹ ਸ਼ੁਰੂ ਕੀਤੀ ਜਾਵੇ। ਕਿਉਂ ਜਿਹੜੀ ਅੱਜ ਦੀ ਐਨਪੀਐਸ ਹੈ ਉਸ ਦੇ ਵਿੱਚ ਸਾਰਾ ਮੁਲਾਜ਼ਮ ਦਾ ਜਿਹੜਾ ਸ਼ੇਅਰ ਹੈ ਉਹ ਸਾਰੇ ਦਾ ਸਾਰਾ ਸ਼ੇਅਰ ਮਾਰਕੀਟ ਨਾਲ ਜੁੜਿਆ ਹੋਇਆ ਹੈ। ਤੇ ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਕਿ ਦੋ ਤਿੰਨ ਵਾਰ ਮਾਰਕੀਟ ਹੈ ਜਿਹੜੀ ਇੰਨੀ ਜ਼ਿਆਦਾ ਡਾਊਨਫਾਲ ਚ ਆ ਗਈ ਸੀ ਕਿ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਖਾਸ ਕਰਕੇ ਉਹਦੇ ਵਿੱਚ ਮੁਲਾਜ਼ਮਾਂ ਦਾ ਸੀ ਜਿਹੜਾ ਕਿ ਡੁੱਬ ਚੁੱਕਿਆ ਸੀਗਾ। ਸੋ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਮੁਲਾਜ਼ਮਾਂ ਦਾ ਜੋ ਮਿਹਨਤਾਨਾ, ਜੋ ਰੁਪਈਆ ਜੋ ਮਿਹਨਤ ਨਾਲ ਕਮਾਇਆ ਗਿਆ, ਕਿ ਉਹ ਇੱਕ ਖੂਹ ਦੇ ਵਿੱਚ ਚਲਾ ਜਾਵੇ, ਕਿ ਉਸੇ ਦੇ ਸਿਰ ਤੇ ਜਿਹੜਾ ਮੁਲਾਜ਼ਮ ਨੇ ਆਪਦਾ ਬੁਢਾਪਾ ਹੈਗਾ ਉਹ ਗੁਜ਼ਾਰਾ ਕਰਨਾ ਹੈਗਾ। ਸੋ ਅਸੀਂ ਪੰਜਾਬ ਸਰਕਾਰ ਤੋਂ, ਐਮਪੀ ਸਾਹਿਬ ਤੋਂ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ, ਅਸੀਂ ਇਹੀ ਉਮੀਦ ਕਰਦੇ ਹਾਂ ਕਿ ਉਹ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਅਤੇ ਸਾਡੀ ਜਿਹੜੀ ਇਹ ਭੱਖ ਦੀ ਮੰਗ ਹੈ ਉਸ ਨੂੰ ਉਹ ਲਾਗੂ ਕਰਨ।
ਅੱਜ ਇੱਕ ਮਈ ਦਾ ਪਰਬ ਹੈ ਜੀ, ਜਿਹਦੇ 'ਚ ਮਜ਼ਦੂਰਾਂ ਨੇ ਆਪਦੇ ਹੱਕਾਂ ਦੇ ਲਈ ਆਪਦੀਆਂ ਜਾਨਾਂ ਵਾਰੀਆਂ ਸੀਗੀਆਂ। ਉਸੇ ਉਪਲਕਸ਼ ਨੂੰ ਅਸੀਂ ਮਤਲਬ ਆਪ ਦੇ ਸੰਘਰਸ਼ਮਈ ਤਰੀਕੇ ਨਾਲ ਹੀ ਮਨਾ ਰਹੇ ਹਾਂ।
ਕਿਉਂਕਿ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜਾ ਵੀ ਮੁਲਾਜ਼ਮ ਭਰਤੀ ਹੋਇਆਗਾ, ਉਹ ਭਾਵੇਂ ਕਿਸੇ ਵੀ ਸ਼ੋਬੇ ਦਾ ਹੈਗਾ, ਉਸ ਮੁਲਾਜ਼ਮ ਨੂੰ ਉਹਦੇ ਬੁਢਾਪੇ ਦਾ ਸਹਾਰਾ, ਉਹਦੀ ਲਾਠੀ ਪੁਰਾਣੀ ਪੈਨਸ਼ਨ ਨੂੰ ਕੱਟ ਲਿਆ ਗਿਆ। ਉਹਦੀ ਥਾਂ ਤੇ ਇੱਕ ਸ਼ੇਅਰ ਮਾਰਕੀਟ ਨਾਲ ਜੁੜੀ ਹੋਈ ਸਕੀਮ ਦਿੱਤੀ ਗਈ ਆ, ਜਿਹਦੇ 'ਚ ਮੁਲਾਜ਼ਮ ਦਾ ਪੈਸਾ ਕੱਟ ਕੇ ਉਸੇ ਨੂੰ ਸ਼ੇਅਰ ਮਾਰਕੀਟ 'ਚ ਲਾਇਆ ਜਾਂਦਾ ਹੈਗਾ ਤੇ ਉਹ ਸ਼ੇਅਰ ਮਾਰਕੀਟ ਦਾ ਪੈਸਾ ਜਿਹੜਾ ਹੈਗਾ ਅਪ ਡਾਊਨ ਹੋ ਜਾਂਦਾ ਤੇ ਜਿਹਦੇ ਕਰਕੇ ਉਹ ਅੰਤ ਦੇ ਵਿੱਚ ਉਹਦੇ ਕੋਲ ਦੋ ਹਜ਼ਾਰ ਪੱਚੀ ਸੌ ਰੁਪਈਆ ਹੀ ਬਚਦਾ ਹੈਗਾ, ਤਾਂ ਉਹਦੀ ਹਾਲਤ ਬਹੁਤ ਮੰਦੀ ਹੈ। ਲੋਕਾਂ ਨੂੰ ਜਾਗਰੂਕ ਕਰਨ, ਮੁਲਾਜ਼ਮਾਂ ਨੂੰ ਜਥੇਬੰਦਕ ਕਰਨ ਤੇ ਮਤਲਬ ਜਿਹੜੇ ਸਾਡੇ ਵਿਧਾਇਕ ਨੇ ਸੌਂ ਰਹੇ ਨੇ ਇਸ ਮੰਗ ਦੇ ਉੱਪਰ, ਉਹਨਾਂ ਨੂੰ ਬਾਰ-ਬਾਰ ਜਗਾਉਣ ਦੇ ਲਈ ਅਸੀਂ ਇਹ ਪ੍ਰੋਗਰਾਮ ਕੀਤਾ ਜੀ। ਅੱਜ ਲੋਕਤੰਤਰ ਦਾ ਪਰਬ ਹੈ ਜੀ ਚੋਣਾਂ, ਤੇ ਇਸੇ ਸਮੇਂ ਲਗਭਗ ਸਾਡੇ ਲੋਕਤੰਤਰ 'ਚ ਇਹੋ ਜਿਹੇ ਰਿਵਾਜ ਹੋ ਗਿਆ ਵੀ ਆਮ ਤੌਰ ਤੇ ਸਰਕਾਰਾਂ ਜਦੋਂ ਹੀ ਵੋਟਾਂ ਹੁੰਦੀਆਂ ਉਦੋਂ ਹੀ ਸੁਣਦੀਆਂ ਨੇ। ਤਾਂ ਸਾਡਾ ਤਾਂ ਮਤਲਬ ਇਹ ਪਹਿਲਾਂ ਤੋਂ ਹੀ ਰੁਝਾਨ ਰਿਹਾ ਹੈਗਾ ਵੀ ਜਦੋਂ ਤੋਂ ਅਸੀਂ ਸਰਵਿਸ 'ਚ ਆਏ ਆਂਗੇ ਵੀ ਕੱਚਿਆਂ ਨੂੰ ਪੱਕੇ ਕਰਨ ਦਾ, ਤੇ ਜਿਹੜੇ ਪੱਕੇ ਸਾਥੀ ਨੇ ਜਿਹੜੇ ਆ ਗਏ ਨੇ ਉਹਨਾਂ ਨੂੰ ਲੰਗੜੀਆਂ ਪੈਨਸ਼ਨ ਸਕੀਮਾਂ ਦੀ ਬਜਾਏ ਪੁਰਾਣੀ ਦੋ ਸੌ ਉੱਨੀ ਸੌ ਬਹੱਤਰ ਵਾਲੀ ਜਿਹੜੀ ਸਕੀਮ ਆ ਉਹ ਲਾਗੂ ਕੀਤੀ ਜਾਵੇ। ਜਿਹੜੀਆਂ ਅਗਲੀਆਂ ਚੋਣਾਂ ਹੋਣਗੀਆਂ ਉਹਦੇ ਸੰਬੰਧੀ ਜਿਵੇਂ ਸਾਡੀ ਜਥੇਬੰਦੀ ਫੈਸਲਾ ਲਊਗੀ ਅਸੀਂ ਉਵੇਂ ਉਹਦੇ ਤੇ ਫੁੱਲ ਚੜਾਵਾਂਗੇ। ਜੇਕਰ ਜਿਵੇਂ ਉਹਨਾਂ ਨੇ ਕਿਹਾ ਅਸੀਂ ਉਵੇਂ ਰੈਜ਼ਿਸਟੈਂਸ ਕ੍ਰੀਏਟ ਕਰਾਂਗੇ।